ਸਿੰਘਾਸਨ ਤੇ ਬਿਰਾਜਮਾਨ ਨਿਹਕਲੰਕ ਕਲ ਕਲਕੀ ਅਵਤਾਰ ਚੌਬੀਸਾ, ਜਿਸ ਦੇ ਬਾਰੇ 'ਚ ਜਿੰਨੇ ਵੀ ਗ੍ਰੰਥ ਸ਼ਾਸਤਰ ਬਿਆਨ ਕਰਦੇ ਗਏ ਕਿ ਕਲਯੁਗ ਦੇ ਅਖੀਰ ਦੇ ਵਿੱਚ ਉਹ ਭਗਵਾਨ ਮਾਤ ਲੋਕ ਦੇ ਵਿੱਚ ਆਵੇਗਾ। ਆਪ ਜੀ ਉਸ ਦਾ ਦਰਸ ਕਰ ਲਿਓ। ਜਿਨ੍ਹਾਂ ਨੇ ਮੇਰੇ ਵੀਰਾਂ ਨੇ ਆ ਕੇ ਨਮਸਕਾਰਾਂ ਕੀਤੀਆਂ, ਉਹ ਅੱਜ ਕੀ ਫਲ ਲੈ ਕੇ ਜਾਣਗੇ, ਇਹ ਧਿਆਨ ਦਿੰਦੇ ਰਹੋ। ਬਾਹਰ ਤੋਂ ਭੈਣਾਂ ਵੀਰ ਆਏ ਜਿਹੜੇ, ਕਿਉਂਕਿ ਸਮੇਂ ਦੇ ਅਨੁਸਾਰ ਜਿਹੜਾ ਵੀ ਰਹਿਬਰ ਧਰਤੀ ਤੇ ਆਇਆ, ਉਸ ਦੀ ਕਿਸੇ ਨੇ ਸਾਰ ਨਹੀਂ ਪਾਈ, ਪਰ ਉਹ ਜਿੰਨਾ ਆਪਣੀ ਜਿਹੜੀ ਹੈ ਉਹਨਾਂ ਨੂੰ ਜਨਾਈ ਕਰਾਉਂਦਾ ਰਿਹਾ ਤਾਂ ਉਹ ਆਪਣੇ ਕੁਛ ਭਗਤ ਬਣਦੇ ਰਹੇ। ਇਸੇ ਤਰ੍ਹਾਂ ਪਰ ਪਰਮਾਤਮਾ ਨੇ ਵੀ ਆ ਕੇ ਆਪਣੇ ਭਗਤਾਂ ਨੂੰ ਜੜ ਭਗਤ ਬਣਾ ਕੇ ਆਪਦੀ ਜਨਾਈ ਕਰਾਈ। ਕਿ ਜੋ ਪਰਮਾਤਮਾ ਦੇ ਜਿਹੜੇ ਭਗਤ ਆ, ਆਪਾਂ ਜਿਹੜੀ ਗਲਤੀਆਂ ਕਰਦੇ ਆ, ਇਹ ਧਿਆਨ ਦਿੰਦੇ ਰਹੋ ਕਿ ਅਸੀਂ ਛੋਟੀ ਛੋਟੀਆਂ ਗਲਤੀਆਂ ਕਰਦੇ ਆ, ਪਰ ਸਾਨੂੰ ਉਸ ਦਾ ਪਤਾ ਨਹੀਂ ਚੱਲਦਾ ਅਸੀਂ ਕੀ ਗਲਤੀਆਂ ਕਰ ਰਹੇ ਹਾਂ। ਅਕਾਲ ਪੁਰਖ ਪਰਮਾਤਮਾ ਬਾਬੂਪੁਰ ਗੁਰਦਾਸਪੁਰ ਗਏ ਵੀਰ ਮੁਨਸ਼ਾ ਸਿੰਘ ਦੇ ਗ੍ਰਹਿ। ਉਸ ਦਾ ਇੱਕ ਡੇਲਾ ਹੀ ਨਹੀਂ ਸੀਗਾ, ਅੱਖ ਨਹੀਂ ਸੀਗੀ ਉਸਦੀ। ਉਹਦੀ ਅੱਖ ਕਿਉਂ ਨਹੀਂ ਸੀ? ਉਹਦਾ ਮੁਨਸ਼ਾ ਸਿੰਘ ਵੀਰ ਸੀ, ਉਸ ਦੀ ਅੱਖ ਇਸ ਕਰਕੇ ਨਹੀਂ ਸੀ, ਉਹ ਜਦੋਂ ਦੁਆਪਰ ਦੇ ਵੇਲੇ ਕ੍ਰਿਸ਼ਨ ਮਹਾਰਾਜ ਜਦੋਂ ਧਰਤੀ ਤੇ ਆਏ ਸਨ, ਉਸ ਵੇਲੇ ਉਹਦਾ ਇੱਕ ਸੇਵਕ ਸੀ ਨੈਨੂ। ਮੁਨਸਾ ਸਿੰਘ ਸੀ ਜਿਹੜਾ ਕ੍ਰਿਸ਼ਨ ਮਹਾਰਾਜ ਦੇ ਵੇਲੇ ਉਹਦਾ ਸੇਵਕ ਸੀ ਨੈਨੂ। ਉਹ ਨੈਨੂ ਨੇ ਕੀ ਕੀਤਾ ਸੀ, ਉੱਥੇ ਇੱਕ ਨਾਰਦ ਆ ਗਿਆ। ਨੈਨੂ ਨੇ ਉਹ ਨਾਰਦ ਦੀ ਅੱਖ ਝਬੋਤੀ ਸੀ। ਜਦ ਉਹਦੀ ਅੱਖ ਝਬੋਈ ਤੇ ਨਾਰਦ ਨੇ ਫੇਰ ਅੱਗੋਂ ਹੋਕਾ ਦਿੱਤਾ ਕਿਹਨੂੰ? ਆਪਣੇ ਪਰਮੇਸ਼ਰ ਭਗਵਾਨ ਨੂੰ। ਉਹਨੇ ਫਿਰ ਉਹਨੂੰ ਇਹ ਸ਼ਰਾਪ ਦਿੱਤਾ ਕਿ ਤੂੰ ਇਸ ਵੇਲੇ ਕ੍ਰਿਸ਼ਨ ਦਾ ਯਾਰ ਹੈ, ਸੋਲਾਂ ਕਲੀਆਂ ਦਾ ਤੇਰਾ ਕ੍ਰਿਸ਼ਨ ਯਾਰ ਹੈ, ਜਦੋਂ ਮੇਰਾ ਪਰਮਾਤਮਾ ਧਰਤੀ ਤੇ ਆਇਆ ਉਸ ਵੇਲੇ ਤੈਨੂੰ ਜਨਮ ਲੈਣਾ ਪਊਗਾ ਤੇ ਤੇਰੀ ਇੱਕ ਅੱਖ ਹੀ ਨਹੀਂ ਹੋਵੇਗੀ, ਤੂੰ ਮੇਰੀ ਅੱਖ ਚੁਬਾਈ ਸੀ। ਅਸੀਂ ਜਿਹੜੀਆਂ ਗਲਤੀਆਂ ਕਰਦੇ ਹਾਂ ਪੈਰ ਪੈਰ ਤੇ, ਇਹ ਧਿਆਨ ਦਿੰਦੇ ਰਹੋ। ਇਹ ਲਿਖਤ ਬੜੀ ਪਿਆਰੀ ਲਿਖਤ ਆ। ਇਹ ਅਕਾਲ ਪੁਰਖ ਪਰਮਾਤਮਾ ਬਾਈ ਫੱਗਣ ਨੂੰ ਬਾਹੂਪੁਰ ਗਏ। ਨਾਰਦ ਕਹੇ ਜਿਸ ਵੇਲੇ ਦਰੋਪਦੀ ਦਾ ਹੁੰਦਾ ਸੀ ਵਿਆਹ, ਉਸ ਵੇਲੇ ਵਿਆਹ ਹੋ ਰਿਹਾ ਸੀ। ਕਿਸ ਦਾ? ਦਰੋਪਦੀ ਦਾ ਵਿਆਹ ਹੋ ਰਿਹਾ ਸੀ। ਨਾਰਦ ਕਹਿੰਦਾ, ਘਰ ਦਰੋਪਤ ਵਜੀ ਵਧਾਈ ਆ, ਮੈਂ ਮਲਕੇ ਪਿੰਡੋਂ ਉੱਤੇ ਸੁਆਹ, ਲੰਗੋਟੀ ਤੇੜ ਲਈ ਰਖਾਈ ਆ, ਸੱਚ ਦੁਆਰੇ ਪਹੁੰਚਿਆ ਆ, ਆ ਜ਼ੋਰ ਦੀ ਲਗਾਈ ਆ। ਪਹੁੰਚ ਗਿਆ ਨਾਰਦ, ਆ ਗਿਆ ਜਿੱਥੇ ਦਰੋਪਦੀ ਦਾ ਵਿਆਹ ਹੁੰਦਾ ਸੀ। ਕੀ ਕਹਿਣ ਲੱਗਾ ਨਾਰਦ? ਕੁਛ ਮੈਨੂੰ ਦਿਓ ਖਵਾ, ਮੈਨੂੰ ਕੁਛ ਖਵਾ ਦਿਓ, ਭੁੱਖਾ ਨੰਗਾ ਦਿਓ ਰਜਾਈ ਆ। ਸਾਰਿਆਂ ਹੱਸ ਕੇ ਕਿਹਾ, ਇਹਨੂੰ ਕੀ ਹੋਇਆ ਸ਼ੁਦਾ? ਉਹ ਕਹਿੰਦਾ ਮੈਨੂੰ ਕੁਛ ਖਾਣ ਨੂੰ ਦੇ ਦਿਓ। ਸਾਰਿਆਂ ਨੇ ਕੀ ਕਿਹਾ? ਇਹ ਤਾਂ ਸ਼ੁਦਾਈ ਹੋ ਗਿਆ, ਪਾਗਲ ਹੋ ਗਿਆ।
ਬੇਅਕਲ ਕਿੱਧਰੋਂ ਗਿਆ ਆਈ ਆ? ਬੇਅਕਲ, ਬੇਅਕਲਾ ਕਿੱਧਰੋਂ ਕਿੱਧਰੋਂ ਗਿਆ ਆਈ ਆ? ਇੱਕ ਹਕੀਮ ਉੱਠਿਆ, ਉਹ ਕਹਿੰਦਾ ਮੈਂ ਦਿਆਂ ਦਵਾ। ਹਕੀਮ ਉੱਠ ਕੇ ਕਹਿੰਦਾ, ਪੂੜੀ ਬਗਲ ਵਿੱਚੋਂ ਕਢਾਈ ਆ। ਨਾਰਦ ਕਹੇ ਮੈਂ ਤੂੰ ਹੀ ਤੂੰ ਹੀ ਕਵਾਂ, ਕਹਿ ਕਹਿ ਦਿੱਤਾ ਸੁਣਾਈ ਆ। ਕਿਹਨੂੰ ਕਹਿਣ ਲੱਗਾ ਨਾਰਦ? ਭਗਵਾਨ ਨੂੰ ਯਾਦ ਕਰਨ ਲੱਗੇ ਉਸ ਵੇਲੇ। ਨਾਲੇ ਦੱਸਿਆ ਹੁਣ ਯੁੱਗ ਬਦਲ ਜਾਣਾ ਨਵਾਂ, ਉਸ ਯੁੱਗ ਦੀ ਹੋਣੀ ਮੈਨੂੰ ਦ੍ਰੋਪਦੀ ਨਜ਼ਰੀ ਆਈ ਆ। ਇਹ ਵੀ ਗੱਲ ਉੱਥੇ ਕਹਿਤੀ ਨਾਰਦ ਨੇ। ਉਹਨਾਂ ਫੜ ਕੇ ਬੰਨ੍ਹ ਦਿੱਤੀਆਂ ਮੇਰੀਆਂ ਬਾਹਾਂ, ਨਾਰਦ ਨੂੰ ਬੰਨ੍ਹ ਲਿਆ, ਪੁੱਠਾ ਦਿੱਤਾ ਲਟਕਾਈ ਆ। ਮੈਂ ਬਥੇਰਾ ਸ਼ੋਰ ਪਾਵਾਂ, ਉੱਚੀ ਕੂਕ ਕੂਕ ਸੁਣਾਈ ਆ। ਨਾਰਦ ਕਹਿੰਦਾ ਮੈਂ ਬਥੇਰਾ ਫੇਰ ਰੌਲਾ ਪਾਇਆ। ਬਹੁੜੀ ਮੈਂ ਪਰਦੇਸੀ ਨਿਥਾਵਾਂ। ਨਾਰਦ ਵੀ ਕਹਿੰਦਾ ਮੰਗਣ ਆਇਆ ਕਿਉਂ ਗਲ ਵਿੱਚ ਪੈ ਗਈਆਂ ਫਾਹੀਆਂ? ਮੈਂ ਤਾਂ ਕੁਝ ਖਾਣ ਨੂੰ ਆਇਆ ਸੀ, ਤੂੰ ਤੁਸੀਂ ਤਾਂ ਮੇਰੇ ਗਲ 'ਚ ਫਾਹੀਆਂ ਪਾਤੀਆਂ, ਹੁਣ ਮੈਂ ਕਿੱਧਰ ਨੂੰ ਜਾਵਾਂ? ਰੋ ਰੋ ਦਿੱਤਾ ਸੁਣਾਈ ਆ। ਫੇਰ ਮੈਨੂੰ ਗੁੱਸਾ ਚੜਿਆ, ਮੈਂ ਕਿਹਾ ਓ ਕ੍ਰਿਸ਼ਨਾ। ਕੌਣ ਕਹਿੰਦਾ? ਨਾਰਦ ਕਹਿੰਦਾ, ਓ ਕ੍ਰਿਸ਼ਨਾ, ਓ ਕ੍ਰਿਸ਼ਨਾ, ਓ ਕਾਨਾ, ਤੂੰ ਤਾਂ ਪੰਜਾਂ ਨੂੰ ਇੱਕ ਨਾਲ ਦਵਾਉਣ ਆਇਆ ਲਾਵਾਂ। ਕ੍ਰਿਸ਼ਨ ਨੂੰ ਕਹਿਣ ਲੱਗਾ ਕਿ ਤੂੰ ਪੰਜਾਂ ਨੂੰ ਇੱਕ ਨਾਲ ਲਗਾ ਲਵਾਂ ਲਾਵਾਂ ਲਾਵਾਂ ਲੱਗਿਆ, ਤੇ ਮੇਰੀਆਂ ਇੱਕ ਦੀਆਂ ਲਾਵਾਂ ਲਵਾਂ ਕਿਉਂ ਪੰਜਾਂ ਕੋਲੋਂ ਤੜਾਈ ਆ? ਤੂੰ ਮੇਰੇ ਬੁੱਲ ਪੁੱਟ ਲਾਏ ਤਲਾਣ ਦੇ ਨਾਲੋਂ। ਨਾਰਦ ਕਹਿੰਦਾ ਮੇਰੇ ਹੋਕੇ ਵਿੱਚ ਨਿਕਲੀਆਂ ਹਵਾਂ, ਹਾਏ ਹਾਏ ਦਿੱਤੀ ਦੁਹਾਈ ਆ। ਕ੍ਰਿਸ਼ਨ ਕੋਲ ਕ੍ਰਿਸ਼ਨ ਕੋਲ ਆਇਆ ਨਾਲ ਚਾਵਾਂ, ਹੱਸ ਕੇ ਦਿੱਤਾ ਸੁਣਾਈਆ। ਫਿਰ ਕ੍ਰਿਸ਼ਨ ਕੋਲ ਆਇਆ, ਹੱਸ ਕੇ ਦਿੱਤਾ ਕੀ ਕੀ ਸੁਣਾਇਆ, ਵਿਖਾਇਆ। ਉਹ ਨਾਰਦਾ ਪਖੰਡੀਆ, ਦੱਸ ਹੁਣ ਤੈਨੂੰ ਕਿਸ ਬਿਧ ਬਚਾਵਾਂ? ਕ੍ਰਿਸ਼ਨ ਕਹਿਣ ਲੱਗਾ ਦੱਸ ਤੈਨੂੰ ਕਿਵੇਂ ਬਚਾਵਾਂ ਹੁਣ ਮੈਂ, ਮੈਨੂੰ ਦੇ ਸਮਝਾਈ ਆ। ਕ੍ਰਿਸ਼ਨ ਕਹਿੰਦਾ ਨਾਰਦ ਨੂੰ। ਨਾਰਦ ਕੀ ਕਹਿੰਦਾ? ਮੈਂ ਕਿਹਾ ਤਰਲੋਕੀ ਨਾਥ, ਜਿਸ ਤਰ੍ਹਾਂ ਪੁੱਤ ਉਠਾਉਂਦੀਆਂ ਗੋਦ ਮਾਵਾਂ, ਇਸ ਤਰ੍ਹਾਂ ਬਚਾ ਮੈਨੂੰ ਹੁਣ ਤੂੰ।
ਆਹ ਹੈ। ਹੂੰ। ਹੂੰ।
ਉਸ ਤਰ੍ਹਾਂ ਮੈਨੂੰ ਲੈ ਉਠਾਈ ਆ, ਸਿਰ ਤੇ ਠੰਡੀਆਂ ਛਾਵਾਂ, ਅਗਨੀ ਅੱਗ ਨਾ ਰਹੇ ਰਾਈ ਆ। ਕ੍ਰਿਸ਼ਨ ਕਿਹਾ ਉਹ ਨਫਰ, ਨਫਰ ਕਿਹਾ ਨੈਣ ਨੂੰ, ਉਹ ਨਫਰ, ਉਹ ਨੈਣ ਛੇਤੀ ਆ, ਤੇਰੇ ਕੋਲ ਤੇਰੇ ਕੋਲ ਇਸ ਨੂੰ ਖਿਲਾਵਾਂ। ਨਾਰਦ ਬੰਨਿਆ ਸੀ, ਉਹਨੂੰ ਬੁਲਾ ਲਿਆ ਕਿ ਆ ਤੇ ਤੂੰ ਇਸ ਤੋਂ ਮੈਂ ਖਿਲਾਵਾਂ। ਬੰਧਨ ਦੇਣਾ ਤੁੜਾਈ ਆ। ਨੌਕਰ ਕਿਹਾ, ਨੌਕਰ ਨੌਕਰ ਕੌਣ ਸੀ? ਉਹੀ ਮੁਨਸਾ ਸਿੰਘ ਜਿਸ ਦੇ ਘਰ ਗਏ, ਜਿਸ ਦੇ ਅਸੀਂ ਪੈਰ ਪੈਰ ਤੇ ਗਲਤੀਆਂ ਕਰਦੇ ਪਰ ਸਾਨੂੰ ਉਸ ਤੇ ਵਿਚਾਰ ਨਹੀਂ ਆਉਂਦਾ। ਉਹ ਨਫਰ ਨੌਕਰ ਕੀ ਕਹਿਣ ਲੱਗਾ? ਨੌਕਰ ਕਿਹਾ ਮੇਰਾ ਜੀ ਕਰਦਾ ਇੱਕ ਸੀਖ ਤੱਤੀ ਲਾਵਾਂ, ਇਹਦੇ ਸੀਖ ਮੈਂ ਗਰਮ ਕਰਕੇ ਲਾਵਾਂ, ਤੱਤੀ ਕਰਕੇ ਲਾਵਾਂ, ਇਸ ਪਖੰਡੀ ਦੀ ਅੱਖ ਵਿੱਚ ਦੇਵਾਂ ਚੁਭਾਈ ਆ।
ਹਾਏ ਹਾਏ।
ਸਿਰਫ ਕਿਹਾ ਉਸਨੇ, ਅੱਖ ਦੇ ਮੈਂ ਚਬਾਈ ਆ। ਨਾਰਦ ਕਹਿੰਦਾ, ਨਾ ਉਹ ਭਰਾਵਾ, ਇਹ ਕੰਮ ਨਾ ਕਰੀ, ਨਾ ਉਹ ਭਰਾਵਾ, ਮੈਂ ਤੇ ਸੁਆਹ ਮਲ ਕੇ ਬਣਿਆ ਸੀ ਬਾਵਾਂ, ਅਸਲ ਮੈਂ ਅੰਤ ਭਗਵੰਤ ਦਾ ਨਜ਼ਰੀ ਆਈ ਆ। ਉਸਨੇ ਕਿਹਾ, ਰੋਲਾ ਨਾ ਪਾ ਵਾਂਗ ਕਾਵਾਂ, ਤੈਨੂੰ ਫਿਰ ਨਹੀਂ ਦੇਣਾ ਵਿੱਚ ਗਰਾਵਾਂ। ਕ੍ਰਿਸ਼ਨ ਨੇ ਕਿਹਾ, ਮੈਂ ਤੈਨੂੰ ਫਿਰ ਨਹੀਂ ਦੇਵਾਂਗਾ। ਘਰ ਘਰ ਵਿੱਚੋਂ ਬਾਹਰ ਕਢਾਈ ਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦਾ ਆਪਣਾ ਖੇਲ ਖਿਲਾਈਆ। ਨਾਰਦ ਕਹੇ ਜਿਸ ਵੇਲੇ ਨੈਨੂ ਨੇ ਮੈਨੂੰ ਖੋਲਿਆ, ਉਹੀ ਨਫਰ ਜਿਸ ਨੂੰ ਕ੍ਰਿਸ਼ਨ ਨੇ ਕਿਹਾ ਤੈਨੂੰ ਇਸ ਤੋਂ ਖੁਲਾਵਾਂ। ਨਾਰਦ ਕਹਿੰਦਾ ਜਿਸ ਵੇਲੇ ਉਸਨੇ ਮੈਨੂੰ ਖੋਲਿਆ, ਗੁੱਸੇ ਵਿੱਚ ਆ ਕੇ ਉਸ ਉਂਗਲ ਮਾਰ ਕੇ ਮੇਰੀ ਅੱਖ ਨੂੰ ਚਬੋ ਲਿਆ।
ਅੱਖ ਦਿੱਤੀ ਚੁਬਾਈ।
ਉਹਨੇ ਗੁੱਸੇ ਵਿੱਚ ਕੀ ਕੀਤਾ? ਉਹਦੀ ਅੱਖ ਨੂੰ ਚਬੋ ਲਿਆ, ਨਾਰਦ ਦੀ ਅੱਖ ਨੂੰ ਚਬੋ ਲਿਆ, ਪਾਣੀ ਦਿੱਤਾ ਵਗਾਈਆ। ਮੈਂ ਗੁੱਸੇ ਵਿੱਚ ਬੋਲਿਆ। ਨਾਰਦ ਕੀ ਕਹਿੰਦਾ? ਮੈਂ ਗੁੱਸੇ ਵਿੱਚ ਬੋਲਿਆ, ਸ਼ਰਾਪ ਦਿੱਤਾ ਸੁਣਾਈਆ। ਹੁਣ ਇਹ ਧਿਆਨ ਦੇਣਾ, ਕਦੇ ਅਸੀਂ ਤਾਂ ਨਹੀਂ ਸ਼ਰਾਪ ਲੈਂਦੇ ਕਿਸੇ ਤੋਂ, ਕਿਸੇ ਨੂੰ ਚੰਗਾ ਮਾੜਾ ਤਾਂ ਨਹੀਂ ਆਪਾਂ ਕਹਿੰਦੇ। ਸ਼ਰਾਪ ਦਿੱਤਾ ਸੁਣਾਈਆ। ਅੱਗੇ ਧਿਆਨ ਦਿਓ, ਮੈਂ ਕਿਹਾ ਬਚਨ ਸੁਣ ਲੈ ਮੇਰਾ ਢੋਲਿਆ, ਮੇਰਾ ਬਚਨ ਸੁਣ ਲੈ ਹੁਣ ਢੋਲਿਆ, ਗੀਤ ਦਿਆਂ ਦਰੜਾਈਆ, ਹੁਣ ਤਾਂ ਕ੍ਰਿਸ਼ਨ ਸਾਥੀ ਤੇਰਾ ਸੋਲਿਆ। ਸੋਲਾਂ ਕਲੀਆਂ ਦਾ ਮਾਲਕ ਸੀ ਨਾ ਕ੍ਰਿਸ਼ਨ, ਸੁਣ ਲੈ ਹੁਣ ਤੂੰ ਵੀ, ਤੇਰਾ ਸਾਥੀ ਕੌਣ ਆ ਹੁਣ? ਕ੍ਰਿਸ਼ਨ। ਸੋਲਾਂ ਸਿੰਗਾਰ ਵਜੇ ਵਧਾਈਆ, ਉਹ ਜਿਸ ਵੇਲੇ ਮੇਰਾ ਸਾਹਿਬ ਆਇਆ। ਕੀ ਕਿਹਾ ਨਾਰਦ ਨਾਰਦ ਨੇ ਉਸ ਨੂੰ? ਜਿਸ ਵੇਲੇ ਮੇਰਾ ਸਾਹਿਬ ਆਇਆ ਅਨਮੋਲਿਆ,
ਹਾਂ, ਬੋਲਿਆ।
ਅਣਡਿਠ ਰੂਪ ਬਦਲਾਈਆ, ਉਸ ਭਗਤਾਂ ਦਾ ਦਵਾਰਾ ਖੋਲਿਆ, ਵਜੇ ਸੱਚ ਵਧਾਈਆ। ਤੇਰਾ ਮੇਰੇ ਵਾਂਗ ਇਸ਼ਰਾਫ, ਤੇਰਾ ਮੇਰੇ ਵਾਂਗ ਘਰ ਨਾ ਹੋਵੇ, ਇਹ ਪੜਦਾ ਨਹੀਂ ਕੋਈ ਓਲਿਆ।
ਹਾਂ।
ਉਹਦੀ ਇਕੱਤੀ ਕਿੱਲੇ ਜ਼ਮੀਨ ਸੀ ਉਸ ਵੀਰ ਦੀ, ਥੋੜੀ ਅੱਗੇ ਪਿੱਛੇ ਹੋ ਸਕਦੀ ਹੈ, ਪਰ ਉਹ ਨਿਥਾਵਾਂ ਸੀ ਨਾਰਦ ਵਾਂਗੂ, ਉਸ ਦਾ ਘਰ-ਬਾਰ ਨਹੀਂ ਸੀਗਾ ਉਸਦਾ, ਇੱਕ ਉਹਦੀ ਅੱਖ ਵੀ ਨਹੀਂ ਸੀਗੀ। ਕੀ ਕਹਿਤਾ? ਤੇਰਾ ਮੇਰਾ, ਜਿਵੇਂ ਮੈਂ ਨਿਥਾਵਾਂ ਤੂੰ ਵੀ ਇਸੇ ਤਰ੍ਹਾਂ ਹੋਊਗਾ, ਜਿਵੇਂ ਮੇਰਾ ਕੋਈ ਘਰ-ਬਾਰ ਨਹੀਂ ਤੇਰਾ ਵੀ ਨਹੀਂ ਹੈ, ਕੋਈ ਪੜਦਾ ਨਹੀਂ। ਤੈਨੂੰ ਦਿਆਂ ਜਨਾਈਆ। ਨਾਰਦ ਕਹੇ ਮੈਂ ਬੋਲ ਕੇ ਦਿੱਤਾ ਦੱਸ, ਸੱਚ ਦਿਆ ਸੁਣਾਈਆ, ਉਹ ਜਿਸ ਵੇਲੇ ਆਵੇ ਮੇਰਾ ਪੁਰਖ,
ਸਮਰੱਥ।
ਉਹਦੇ ਘਰ ਕੌਣ ਗਿਆ?
ਹਾਂ ਬਈ।
ਉਹਦੇ ਘਰ ਕੌਣ ਗਿਆ ਮੇਰੀ ਭੈਣੋ? ਤਾਂ ਉਹ ਜਿਹੜੀ ਨਾਰਦ ਨੇ ਉਸ ਵੇਲੇ ਗੱਲ ਕੀਤੀ ਸੀ ਤੇ ਪੂਰੀ ਕਿੰਨੇ ਕੀਤੀ? ਉਹ ਉਹਨੇ ਕਰਨੀ ਸੀ ਨਾ। ਅੱਗੇ ਨਾਰਦ ਕਹੇ ਮੈਂ ਬੋਲ ਕੇ ਦਿੱਤਾ ਦੱਸ, ਉਹ ਜਿਸ ਵੇਲੇ ਆਵੇ ਮੇਰਾ ਪੁਰਖ ਸਮਰੱਥ, ਕਲਯੁਗ ਅੰਤਮ ਵੇਸ ਵਟਾਈਆ। ਵੇਸ ਵਟਾਵੇ ਆਵੇਗਾ, ਜਿਹੜਾ ਜੰਮਦਾ ਮਰਦਾ ਨਹੀਂ, ਉਹ ਆਪਣਾ ਵੇਸ ਵਟਾਵੇਗਾ ਪਰਮਾਤਮਾ। ਵੇਸ ਵਟ ਵੇਸ ਵਟਾਈਆ, ਲੈਣਾ ਦੇਣਾ ਦੇਵੇ ਹੱਥੋਂ ਹੱਥ, ਹੱਥੋਂ ਹੱਥੀ ਦੇਣਾ ਦੇਵੇਗਾ ਉਹ। ਦਿੱਤੇ ਉਸ ਪਰਮਾਤਮਾ ਨੇ। ਅੱਜ ਬੇਸ਼ੱਕ ਅਸੀਂ ਨਾ ਮੁਕਰ ਹੋ ਜਾਈਏ, ਕੋਈ ਉਹਨੂੰ ਫਰਕ ਨਹੀਂ ਪੈਣਾ, ਫਰਕ ਸਾਨੂੰ ਪੈਣਾ, ਸਾਡੀ ਆਤਮਾ ਨੂੰ ਫਰਕ ਪੈਣਾ ਹੈ। ਅੱਗੇ ਲੈਣਾ ਦੇਣਾ ਦੇਵੇ ਹੱਥੋਂ ਹੱਥ, ਪੂਰਬ ਸਭ ਦੀ ਝੋਲੀ ਪਾਈਆ, ਮੇਰਾ ਰਿਸ਼ੀਆਂ ਦਾ ਕੋਲ ਤੇਰੇ ਨਾਲ ਪੱਕ, ਤੈਨੂੰ ਦਿਆਂ ਸੁਣਾਈਆ। ਤੂੰ ਜਨਮ ਲੈਣਾ ਰਹੇ ਨਾ ਕੋਈ ਸ਼ੱਕ, ਤੂੰ ਜਨਮ ਲੈਣਾ ਰਹੇ ਨਾ ਕੋਈ ਸ਼ੱਕ, ਤੂੰ ਜਨਮ ਲਊਂਗਾ ਜਿਸ ਵੇਲੇ ਮੇਰਾ ਅਕਾਲ ਪੁਰਖ ਪਰਮਾਤਮਾ ਆਇਆ। ਸਹਿਸਾਂ ਦਿਆਂ ਮਿਟਾਈਆ। ਨਾਰਦ ਕਹੇ ਇਸੇ ਕਰਕੇ ਉਸ ਨੈਨੂ ਮੁਨਸੇ ਦੀ ਇੱਕ ਹੈ ਨਹੀਂ ਸੀ ਅੱਖ, ਇਸੇ ਕਰਕੇ ਉਸ ਦੀ ਇੱਕ ਅੱਖ ਨਹੀਂ ਸੀਗੀ ਮਨਸਾ ਸਿੰਘ ਦੀ।
ਮਨਸਾ ਸਿੰਘ ਦੀ।
ਚੋਬ ਦੇ ਬਦਲੇ ਮੈਂ ਸਾਰੀ ਦਿੱਤੀ ਕਢਾਈ ਆ। ਉਹ ਕਹਿੰਦਾ ਮੈਂ ਉਹਨੇ ਚੋਬੀ ਸੀ, ਮੈਂ ਸਾਰੀ ਕਢਾ ਦਿੱਤੀ। ਉਸ ਵੇਲੇ ਉਹਦਾ ਯਾਰ ਕ੍ਰਿਸ਼ਨ ਸੀ ਉਸ ਵੇਲੇ, ਤੇ ਇਸ ਵੇਲੇ ਵੀ ਉਹਦਾ ਯਾਰ ਕੌਣ ਬਣਿਆ? ਸਮਰੱਥ ਆਪ। ਅੱਖ ਉਹਦੀ ਫੇਰ ਨਹੀਂ ਸੀਗੀ। ਇਹ ਧਿਆਨ ਦੇਣਾ। ਦੋ ਲਾਈਨਾਂ ਹੋਰ ਮੇਰੇ ਵੀ। ਸਾਰੀ ਦਿੱਤੀ ਕਢਾਈ ਆ। ਹੁਣ ਜਨ ਭਗਤਾਂ ਨੂੰ ਬੜੇ ਵਿਸਤਾਰ ਨਾਲ ਨਾਰਦ ਇਹ ਸਮਝਾ ਰਿਹਾ ਹੈ, ਬੜੇ ਧਿਆਨ ਨਾਲ ਸੁਣਨਾ ਮੇਰੇ ਭੈਣ ਤੇ ਭਰਾਵੋ। ਜਨ ਭਗਤੋ ਵੇਖੋ ਪ੍ਰਭ ਦਾ ਖੇਲ, ਜਿਸ ਦੇ ਤੁਸੀਂ ਪੈ ਗਏ ਵਸ। ਵੇਖੋ ਵੇਖੋ ਜਿਸ ਦੇ ਤੁਸੀਂ ਪੈ ਗਏ ਜੇ ਵਸ। ਅੱਗੇ ਧਿਆਨ ਦਿਓ। ਜੁਗ ਜੁਗ ਦਾ ਲੇਖਾ ਨਾ ਕਦੇ ਭੁਲਾਈਆ। ਇਹ ਨਹੀਂ ਕਦੇ ਲੇਖੇ ਭੁੱਲਦਾ ਹੁੰਦਾ, ਇਹ ਪੂਰਾ ਕਰੂਗਾ। ਜੋ ਅਸੀਂ ਇੱਥੇ ਕਰਨੀਆਂ ਕਰ ਲਈ, ਉਹ ਪੂਰਾ ਕਰੂਗਾ, ਮਿਟਾ ਨਹੀਂ ਕੋਈ ਸਕਦਾ। ਅੱਗੇ ਕਿਤੇ ਇਹ ਨਾ ਸਮਝਿਓ ਇਸ ਤੋਂ ਓਲੇ, ਧਿਆਨ ਦਿਓ, ਕਿਤੇ ਇਹ ਨਾ ਸਮਝਿਓ ਇਸ ਤੋਂ ਓਲੇ, ਜੋ ਮਰਜ਼ੀ ਕਰੀਏ ਸਾਡੇ ਤੇ ਕਿਹੜਾ ਪੈਣਾ ਸ਼ੱਕ। ਹੈ ਕੋਈ ਇਸ ਤਰ੍ਹਾਂ ਦਾ ਮੇਰਾ ਭੈਣ ਭਰਾ ਵੀ? ਜਿੱਡਾ ਮਰਜ਼ੀ ਉਹ ਭਗਤ ਹੋਵੇ, ਜਿਹਨੇ ਆਪਣੀ ਕਰਨੀ ਉਹ ਕਰ ਲਈ, ਤਾਂ ਉਹ ਉਹਨੂੰ ਪੂਰੀ ਕਰਨੀ ਬਣੀ, ਲੱਖ ਨੱਕ ਰਗੜ ਲਈ ਹੈ। ਕਿਤੇ ਨਾ ਸਮਝਿਓ ਇਸ ਤੋਂ ਓਲੇ, ਜੋ ਮਰਜ਼ੀ ਕਰੀਏ ਸਾਡੇ ਤੇ ਕਿਹੜਾ ਪੈਣਾ ਸ਼ੱਕ। ਨਾਰਦ ਕਹੇ ਮੈਂ ਇਸੇ ਕਰਕੇ ਆਇਆ ਭੱਜ।
ਮੈਂ ਇਸੇ ਕਰਕੇ ਭੱਜ ਕੇ ਦੱਸਣ ਵਾਸਤੇ ਆਇਆ ਤੁਹਾਨੂੰ ਗੁਰਮੁਖੋ, ਸਮਝ ਜਾਇਓ। ਕਿਤੇ ਇਹ ਨਾ ਕਹਿ ਦਿਓ ਕਿ ਮੈਂ ਪੰਜ ਜੈਕਾਰੇ ਲਾ ਲਏ, ਚਿੱਟੇ ਕੱਪੜੇ ਪਾ ਕੇ ਤੇ ਮੈਂ ਹੋ ਗਿਆ। ਨਹੀਂ, ਅਸੂਲ ਇਜ਼ ਅਸੂਲ, ਰੂਲਸ is ਉਹਦੇ ਰੂਲਸ ਆ। ਅੱਗੇ ਪਰਮਾਤਮਾ ਕੀ ਕਹਿੰਦੇ ਨੇ? ਜਨ ਭਗਤੋ ਤੁਸੀਂ ਅੰਦਰੋਂ ਇਹਦੇ ਵਸ, ਤੁਹਾਡਾ ਮਨ ਝੋਰੀ ਕਿੱਧਰ ਜਾਏਗਾ ਨਸ, ਭੱਜਿਆ ਰਾਹ ਨਜ਼ਰ ਕੋਈ ਨਾ ਆਈਆ। ਅਸੀਂ ਹੁਣ ਇਹਦੇ ਵੱਸ ਪੈ ਗਏ ਜੇ, ਭੱਜ ਲੋ ਕਿੱਧਰ ਭੱਜਣਾ ਜੇ, ਪਰ ਇਹਨੇ ਭੱਜਣ ਵੀ ਨਹੀਂ ਦੇਣਾ। ਡੰਡਾ ਇਸੇ ਕਰਕੇ ਫੜਿਆ ਸੱਤ ਰੰਗ ਦਾ ਉਸਨੇ। ਅੱਗੇ, ਜੇ ਕੋਈ ਗਲਤੀ ਹੋ ਜਾਏ, ਮਾਫੀ ਵੀ ਹੈਗੀ ਹੈ। ਇਸ ਤਰ੍ਹਾਂ ਦਾ ਭਗਵਾਨ ਮਿਲਿਆ, ਮਾਫੀ ਵੀ ਹੈਗੀ ਹੈ। ਕੀ ਕਿਹਾ ਪ੍ਰਮਾਤਮਾ ਨੇ? ਜੇ ਕੋਈ ਗਲਤੀ ਹੋ ਜਾਏ, ਬੇਨਤੀ ਵਿੱਚ ਇਕੱਲੇ ਨੂੰ ਦਿਓ ਦੱਸ।
ਵਾਹ, ਤੁਹਾਡੇ ਪਰਦੇ ਢੱਕਣ ਲਈ।
ਇਹ ਵੀ ਹੈਗਾ ਜੇ ਨਾਲ, ਜੇ ਕੋਈ ਗਲਤੀ ਹੋ ਜਾਵੇ ਤੇ ਇਸ ਪਰਮਾਤਮਾ ਨੂੰ ਦੱਸ ਦਿਓ ਯਾਰ, ਕਿਉਂਕਿ ਅਸੀਂ ਗਲਤੀਆਂ ਦੇ ਪੁਤਲੇ ਹਾਂ, ਪੈਰ ਪੈਰ ਤੇ ਕਰਦੇ ਹਾਂ। ਜੇ ਕੋਈ ਗਲਤੀ ਹੋ ਜਾਏ, ਬੇਨਤੀ ਵਿੱਚ ਇਕੱਲੇ ਨੂੰ ਦਿਓ ਦੱਸ, ਭੁੱਲ ਆਪਣੀ ਲਿਓ ਬਖਸ਼ਾਈਆ, ਆਪਣੀ ਭੁੱਲ ਬਖਸ਼ਾ ਲਿਓ। ਮੈਂ ਨਾਰਦ ਨਹੀਂ, ਨਾਰਦ ਕਹਿੰਦਾ ਮੈਂ ਨਾਰਦ ਨਹੀਂ ਆ, ਮੈਂ ਮਾਇਆ ਨਹੀਂ, ਮੈਂ ਡਸਨੀ ਨਹੀਂ ਸੱਪ, ਜ਼ਹਿਰ ਕਹਿਰ ਵਾਲਾ ਨਾ ਕੋਈ ਵਰਤਾਈਆ। ਕਿਤੇ ਇਹ ਨਾ ਕਹਿ ਦਿਓ ਕਿ ਕਿਤੇ ਮੈਂ ਜ਼ਹਿਰ ਉਗਲ ਰਿਹਾ, ਨਾਰਦ ਕਹਿ ਰਿਹਾ ਭਗਤਾਂ ਨੂੰ। ਮੈਂ ਤੇ ਜਨ ਭਗਤੋ ਤੁਹਾਡੇ ਚਰਨਾਂ ਦੀ ਧੂੜ ਤੇ ਖਾਕ। ਮੈਂ ਕੋਈ ਜ਼ਹਿਰ ਨਹੀਂ ਵਰਤਾਉਣ ਵਾਸਤੇ ਆਇਆ, ਮੈਂ ਤੁਹਾਡੇ ਚਰਨਾਂ ਦੀ ਧੂੜ ਆ। ਕੌਣ ਕਹਿੰਦਾ ਹੈ? ਨਾਰਦ ਕਹਿੰਦਾ, ਭਗਤਾਂ ਦੇ ਚਰਨਾਂ ਦੀ ਧੂੜ ਹੈ। ਨਾਰਦ ਕਹੀ ਮੈਂ ਤੁਹਾਡਾ ਸੱਜਣ ਤੇ ਤੁਸੀਂ ਮੇਰੇ ਸਾਕ, ਸਭ ਦਾ ਵਿਚੋਲਾ ਗੋਲਾ ਬਣ ਕੇ ਫੇਰਾ ਪਾਈਆ। ਇਹ ਤੇ ਮੇਰਾ ਨਿੱਕਾ ਜਿਹਾ ਪਾਟ। ਕੌਣ ਕਹਿੰਦਾ? ਨਾਰਦ ਕਹਿੰਦਾ ਇਹ ਮੇਰਾ ਛੋਟਾ ਜਿਹਾ ਪਾਟ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਨਿਹਕਲੰਕ ਨਰਾਇਣ ਨਰ। ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਕਿਰਪਾ ਕਰਕੇ, ਕਿਸੇ ਪੰਜ ਤੱਤ ਦੇ ਤੂੰ ਕਿਸੇ ਤੋਂ ਪੁੱਛ ਕੇ ਨਹੀਂ ਕਿਰਪਾ ਕਰ ਰਿਹਾ ਪਰਮਾਤਮਾ, ਆਪ ਆਪਣੀ ਕਿਰਪਾ ਕਰ ਰਿਹਾ। ਕੌਣ ਕਰ ਰਿਹਾ ਹੈ? ਨਿਹਕਲੰਕ ਨਰਾਇਣ ਨਰ, ਜੋ ਆਪਨੇ ਪੜ੍ਹਿਆ ਹੈ ਸਮਰੱਥ ਤੱਕ, ਜਦੋਂ ਉਹ ਆਇਆ ਉਹ ਵੇਸ ਵਟਾਵੇਗਾ, ਉਹ ਆਪ ਆਪਣੀ ਕਿਰਪਾ ਕਰਕੇ ਗੱਲ ਕਰ ਰਿਹਾ। ਨਿਹਕਲੰਕ ਨਰਾਇਣ ਨਰ ਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੇਵਨ ਹਾਰ ਤੁਰਦਾ, ਦੇਵਨ ਹਾਰਾ ਤੁਰਦਾ ਸਾਥ, ਸਾਥੀ ਸਮਰੱਥੀ ਇੱਕ ਅਖਵਾਈਆ। ਆਦਿ ਜੁਗਾਦਿ ਤੋਂ ਪਰਮੇਸ਼ਰ ਇੱਕ ਆ। ਪਰਮੇਸ਼ਰ ਨੇ ਇਹ ਵੀ ਬੜੇ ਸਾਨੂੰ ਵਿਸਤਾਰ ਨਾਲ ਸਮਝਾਇਆ, ਸਾਰੀ ਸ੍ਰਿਸ਼ਟੀ ਨੂੰ ਸਮਝਾਇਆ, ਗ੍ਰੰਥਾਂ ਸ਼ਾਸਤਰਾਂ ਨੂੰ ਸਮਝਾਇਆ, ਵੇਦਾਂ ਪੁਰਾਣਾਂ ਵਿੱਚ ਸਮਝਾਇਆ। ਜਿਸ ਨੇ ਕਿਹਾ ਰਾਮ ਧਿਆਉਣਾ, ਜਿਸ ਨੇ ਕਿਹਾ ਕ੍ਰਿਸ਼ਨ ਧਿਆਉਣਾ, ਜਿਸ ਨੇ ਕਿਹਾ ਈਸਾ ਮੂਸਾ ਧਿਆਉਣਾ, ਜਿਸ ਨੇ ਕਿਹਾ ਗੁਰੂ ਨਾਨਕ ਧਿਆਉਣਾ, ਜਿਸ ਨੇ ਕਿਹਾ ਗੋਬਿੰਦ ਧਿਆਉਣਾ, ਤਿਸ ਫੜ ਕੇ ਦੇਵੇ ਸਜਾਈਆ। ਗੋਬਿੰਦ ਕਹੇ ਇੱਕੋ ਪੁਰਖ ਅਕਾਲ ਮਨਾਉਣਾ, ਦੂਸਰ ਓਟ ਨਾ ਕੋਏ ਤਕਾਈਆ। ਇੱਕ ਅਕਾਲ ਪੁਰਖ ਨੂੰ ਮੰਨਣਾ, ਇਹ ਸਭ ਨੂੰ ਹੁਕਮ ਹੈ। ਸੋ ਮਾਫੀ ਚਾਹਾਂਗਾ, ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਸਾਥ ਦਿਓ ਹਰ ਸੰਗਤ ਜੀ। ਸੋ ਹਾਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।